ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ Jaggi khai wala। ਤੁਸੀਂ ਆ ਜਿਹੜੀ ਵੀਡੀਓ ਦੇਖ ਰਹੇ ਹੋ, ਸਰੋਪਾ ਪੈ ਰਿਹਾ ਤੇ ਇਹ ਪੂਰੀ ਵੀਡੀਓ ਚੱਲੂਗੀ ਲਾਸਟ ਦੇ ਵਿੱਚ, ਤੁਸੀਂ ਪੂਰੀ ਦੇਖਿਓ। ਪਰ ਇਹ ਭਾਈ ਸਾਹਿਬ ਚੰਦੂਆਣਾ ਸਾਹਿਬ ਜਿਹੜਾ ਗੁਰਦੁਆਰਾ ਸਾਹਿਬ ਆ ਇੱਧਰ ਬਰਨਾਲੇ ਜ਼ਿਲ੍ਹੇ ਦੇ ਵਿੱਚ, ਤੇ ਇਹ ਨੇਤਰਹੀਣ ਤੇ ਫਿਰ ਵੀ ਕਵਿਸ਼ਰੀ ਕਰਦੇ ਆ ਤੇ ਬਹੁਤ ਵਧੀਆ ਰਾਗੀ ਆ। ਤੇ ਪੂਰੀ ਵੀਡੀਓ ਜ਼ਰੂਰ ਦੇਖਿਓ ਐਂਡ ਤੱਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ, ਸਕਿਪ ਨਾ ਕਰਿਓ ਜੀ।
ਬਾਅਦ ਪਹਿਲਾਂ ਸੱਜੂ ਸਿੰਘ ਜੀ ਮੌੜ ਉਹ ਆਪਣਾ ਕਲਾਮ, ਕਵਿਤਾ, ਕੋਈ ਛੰਦ ਪੇਸ਼ ਕਰਨ। ਉਹ ਤੋਂ ਪਹਿਲਾਂ ਸਿਰਫ ਦੋ ਮਿੰਟ, ਦੋ ਮਿੰਟ ਮਤਲਬ ਇੱਕ ਮਿੰਟ ਤੋਂ ਬਾਅਦ ਦੂਜਾ ਮਿੰਟ, ਸਿਰਫ ਦੋ ਮਿੰਟ ਲਈ ਸਾਡੇ ਛੋਟੇ ਭਾਈ ਸ਼ਮਸ਼ੇਰ ਸਿੰਘ ਜੀ ਚੰਦੂਆਣਾ, ਸੂਰਮੇ ਸਿੰਘ ਨੇ, ਰਾਗੀ ਬਹੁਤ ਵਧੀਆ ਨੇ, ਕਵਿਸ਼ਰੀ ਨਾਲ ਪ੍ਰੇਮ ਕਰਦੇ ਆ, ਕਵਿਸ਼ਰੀ ਗਾਉਂਦੇ ਬਹੁਤ ਵਧੀਆ ਨੇ। ਜੇ ਪਹਿਲਾਂ ਆਏ ਹੁੰਦੇ ਇਹਨਾਂ ਦਾ ਨਾਮ ਮੈਂ ਬਤੌਰ ਕਵਿਸ਼ਰੀ ਲਿਖਣਾ ਸੀ, ਪਰ ਮੇਰੇ ਖਿਆਲ ਅੱਜ ਲੇਟ ਹੋ ਗਏ। ਪਿਛਲੇ ਸਾਲ ਇਹਨਾਂ ਨੇ ਬਹੁਤ ਵਧੀਆ ਹਾਜ਼ਰੀ ਭਰੀ ਸੀ। ਸਿਰਫ ਦੋ ਮਿੰਟ ਖਾਤਰ ਸਾਡੇ ਵੀਰ ਸ਼ਮਸ਼ੇਰ ਸਿੰਘ ਜੀ ਚੰਦੂਆਣਾ ਤੇ ਉਹਨਾਂ ਤੋਂ ਬਾਅਦ ਸੱਜੂ ਸਿੰਘ ਮੌੜ ਜੀ ਤਿਆਰ ਰਹਿਣ ਤੇ ਜਥੇ ਦਾ ਸਨਮਾਨ ਕਰਨਗੇ ਸਾਡੇ ਵੈਦਰਾਜ ਜੀ ਤੇ ਮਹੰਤ ਸ਼ਾਮਦਾਸ ਜੀ ਹੋਰੀ। ਆਓ ਜੀ।
ਵਾਹਿਗੁਰੂ। ਗੁਰੂ ਰੂਪ ਗੁਰਸੰਗਤ ਜੀ, ਆਗਿਆ ਦਿਓ, ਚਰਨਾਂ 'ਚ ਲਾਓ। ਸਾਰੀ ਸੰਗਤ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਮਹਾਨ ਕਵੀਸ਼ਰ, ਕਵੀਸ਼ਰੀ ਜਗਤ ਦੇ ਮਹਾਨ ਬਾਬਾ ਬੋਹੜ ਗਿਆਨੀ ਗੁਰਨਾਮ ਸਿੰਘ ਜੀ ਬਰਾੜ ਸਾਹਿਬ, ਉਹਨਾਂ ਦੇ ਦਸਵੀਂ ਬਰਸੀ, ਉਹਨਾਂ ਦੀ ਸਾਲਾਨਾ ਯਾਦ ਮਨਾ ਰਹੇ ਹਾਂ। ਕਿਉਂਕਿ ਗਿਆਨੀ ਗੁਰਨਾਮ ਸਿੰਘ ਬਰਾੜ ਸਾਹਿਬ ਜਿੱਥੇ ਉਹਨਾਂ ਤੇ ਬੜੀ ਕਿਰਪਾ ਸੀ, ਉਹ ਕਿਰਪਾ ਸੀ ਲੋਕੋ ਵਾਲੇ ਸੰਤ ਸਵਾਮੀ ਦਰਬਾਰਾ ਸਿੰਘ ਜੀ ਦੀ। ਉਹਨਾਂ ਤੇ ਬੜੀ ਅਪਾਰ ਕਿਰਪਾ ਸੀ। ਜਦੋਂ ਉਹ ਲੈਕਚਰ ਕਰਦੇ ਤੇ ਬੱਬਰ ਸ਼ੇਰ ਵਾਂਗੂ ਜਦੋਂ ਗਰਜਦੇ ਆ ਨਾ, ਤੇ ਉਦੋਂ ਫਿਰ ਜਿਹੜਾ ਇਲਾਹੀ ਨੂਰ ਹੁੰਦਾ ਸੀ, ਉਹ ਜਿਹੜਾ ਕਵੀਸ਼ਰੀ ਦਾ ਰੰਗ ਬਣਦਾ ਸੀ, ਉਹ ਵੱਖਰਾ ਹੀ ਹੈ। ਆਓ ਮੈਂ ਇੱਕ ਸ਼ੇਰ ਕਹਿ ਕੇ ਬਸ ਇੱਕ ਦੋ ਬੰਦ ਤੇਰੀਆਂ ਕੁਦਰਤਾਂ ਦੇ ਤੂੰ ਹੀ ਰੰਗ ਜਾਣਦਾ, ਕਿਉਂਕਿ ਬਹੁਤ ਮਹਾਨ ਵਿਦਵਾਨ ਕਵੀਸ਼ਰ ਬੈਠੇ ਨੇ, ਮੇਰਾ ਗਾਉਣ ਦਾ ਹੀਆ ਨਹੀਂ ਪੈਂਦਾ, ਪਰ ਆਓ ਮੈਂ ਤੁਹਾਡੇ ਚਰਨਾਂ 'ਚ ਆਹਾ ਅਮਨ ਤਿਉਹਾਰ ਏਕਤਾ ਰਹੇ ਉੱਥੇ, ਜਿੱਥੇ ਮਿਸ਼ਨ ਹੈ ਧਰਮ ਦੇ ਬਾਨੀਆਂ ਦਾ। ਹੋ ਸਾਰੇ ਦੇਸ਼ ਦੇ ਭਲੇ ਨੂੰ ਲੋੜ ਜਾਣਾ, ਕਰਮ ਸੂਰਮੇ ਭਗਤ ਤੇ ਦਾਨੀਆਂ ਦਾ। ਵਿੱਚ ਆ ਗਏ, ਵਿੱਚ ਆ ਗਏ ਨੇ ਸਤਕਾਰ ਸਾਰੇ, ਹੋ ਦੁਨੀਆ ਪੂਜਦੀ ਉਹਨਾਂ ਦੀਆਂ ਯਾਦਗਾਰਾਂ, ਰਹਿੰਦਾ ਨਾਮ ਹੈ ਨੇਕ ਨਿਸ਼ਾਨੀਆਂ ਦਾ। ਸਮ ਦ੍ਰਿਸ਼ਟੀ ਹੋਣ ਦਰਬਾਰ ਸਿੰਘਾ, ਇਹ ਰੁਤਬਾ ਬ੍ਰਹਮ ਗਿਆਨੀਆਂ ਦਾ। ਦੀਨਾ ਨਾਥ ਨਾਮ ਤੇਰਾ ਦੁਨੀਆ ਚ ਤਾਰ ਦੇ, ਤੁਹਾਡੇ ਹੱਥ ਵਿੱਚ ਡੋਰੀ ਸਾਰੇ ਸੰਸਾਰ ਦੀ, ਤੁਹਾਡੇ ਹੱਥ ਵਿੱਚ ਡੋਰੀ। ਹੋ ਤੁਸਾਂ ਤੋਂ ਬਿਨਾਂ ਨੀ ਕੱਖ ਹੋ ਬਣਦਾ ਜਹਾਨ ਦਾ, ਤੇਰੀਆਂ ਕੁਦਰਤਾਂ ਨੇ ਤੂੰ ਹੀ ਰੰਗ ਜਾਣਦਾ, ਤੇਰੀਆਂ ਕੁਦਰਤਾਂ ਨੇ। ਹੋ ਰਿਸ਼ੀ ਮੁਨੀ ਭਾਲ ਥੱਕੇ, ਰਿਸ਼ੀ ਮੁਨੀ ਭਾਲ ਥੱਕੇ, ਹੋ ਭੇਦ ਤੇਰਾ ਪਾਇਆ ਨਾ, ਲੱਭਣ ਪਹਾੜੀਆਂ ਮੈਂ ਕਿਸੇ ਜਗ੍ਹਾ ਥਿਆਇਆ ਨਾ, ਲੱਭਣ ਪਹਾੜੀਆਂ ਮੈਂ। ਹੋ ਕੋਨਾ ਕੋਨਾ ਵੇਖ ਹਰੇ ਹੋ, ਹੋ ਕੋਨਾ ਕੋਨਾ ਵੇਖ ਹਰੇ ਧਰਮ ਸਥਾਨ ਦਾ, ਤੇਰੀਆਂ ਕੁਦਰਤਾਂ ਦੇ ਤੂੰ ਹੀ ਰੰਗ ਜਾਣਦਾ, ਤੇਰੀਆਂ ਕੁਦਰਤਾਂ ਦੇ। ਤੋ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ, ਕਿਉਂਕਿ ਗਾਉਂਦੇ ਆ ਗਾਉਂਦਿਆਂ ਤੇ ਬੋਲਦਿਆਂ ਕਹਿੰਦੇ ਆ ਨਾ ਬਈ ਜਿਵੇਂ ਘੁਲਣਾ ਭਲਵਾਨੀ ਦਾ ਖੇਡ ਹੈ ਤੇ ਗਾਉਣਾ ਵੀ ਭਲਵਾਨੀ ਦਾ ਕੰਮ ਹੀ ਹੈ। ਜਿਹੜੇ ਵੀਰ ਸਮਝਦੇ ਆ ਨਾ, ਜਿਹੜੇ ਗਾਉਂਦੇ ਆ ਉਹਨਾਂ ਨੂੰ ਪੁੱਛੋ ਵੀ ਕਿੰਨੇ ਜ਼ੋਰ ਲੱਗਦਾ, ਪੱਖੇ ਲਵਾਉਣੇ ਪੈਂਦੇ ਆ ਵੱਡੇ ਨੂੰ, ਭਾਈ ਪੱਖੇ ਲਾ ਦੇ, ਪਸੀਨਾ ਚੜ੍ਹ ਜਾਂਦਾ ਬੰਦੇ ਨੂੰ ਜਦ ਠੰਡਾ ਹੈ। ਤੇ ਬਹੁਤ ਔਖਾ ਹੈ ਗਾਉਣਾ ਤੇ ਲੈਕਚਰ ਕਰਨਾ। ਚਲੋ ਮੇਰੇ ਤੇ ਤਾਂ ਕਹੋ ਵੀ ਬਾਪੂ ਬਰਾੜ ਸਾਹਿਬ ਜੀ ਦੀਆਂ ਕਸ਼ਟਾਂ ਸੁਣ ਸੁਣ ਕੇ ਇਹ ਪ੍ਰਾਪਤੀ ਹੋਈ ਹੈ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ, ਆਖੋ ਜੀ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਕਾਲ ਪੁਰਖ ਵਾਹਿਗੁਰੂ ਉਹ ਨਿਰਲੇਪ ਆ। ਜੇ ਕਿਸੇ ਨਾਲ ਕੋਈ ਬੇਇਨਸਾਫੀ ਹੋ ਜਾਂਦੀ ਆ, ਫਿਰ ਉਹਦੇ ਲਈ ਨਵੇਂ ਰਾਹ ਖੋਲ ਦਿੰਦਾ। ਕੁਦਰਤ ਇੱਕ ਰਾਹ ਬੰਦ ਕਰਦੀ ਹੈ, ਚਾਰ ਖੋਲ ਦਿੰਦੀ ਹੈ। ਤੇ ਭਾਵੇਂ ਬਾਹਰਲੀ ਜੋਤ ਇਹਨਾਂ ਨੂੰ ਨਹੀਂ ਮਿਲੀ, ਅੰਦਰਲੀ ਜੋਤ ਜਿਹੜੀ ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਆ। ਤੇ ਸਾਡੇ ਸਤਿਕਾਰਯੋਗ ਮਹੰਤ ਸ਼ਾਮਦਾਸ ਜੀ ਭੱਟੀਵਾਲ, ਇਹ ਉਹਨਾਂ ਦੇ ਸ਼ਾਗਿਰਦ ਨੇ, ਚੇਲੇ ਨੇ।